ਕੱਲ ਜਲਾਲਾਬਾਦ ਦੇ ਵਿੱਚ ਇੱਕ ਪ੍ਰੋਗਰਾਮ 'ਚ ਅਸੀਂ, ਦੋਸ਼ੀ ਸਾਹਿਬ ਬੈਠੇ ਨੇ ਇੱਥੇ। ਜਦੋਂ ਜਨਮ ਲੈਂਦਾ ਨਾ, ਜਦੋਂ ਜਨਮ ਲੈਂਦਾ, ਹਲਾ ਹਾਲਾਂਕਿ ਉਹਦੀਆਂ ਅੱਖਾਂ ਨਹੀਂ ਖੁੱਲੀਆਂ ਹੁੰਦੀ। ਕੁਲਦੀਪ ਜੀ, ਬਰਾੜ ਸਾਹਿਬ, ਉਹਦੀਆਂ ਅੱਖਾਂ ਨਹੀਂ ਖੁੱਲੀਆਂ ਹੁੰਦੀਆਂ, ਉਹਦਾ ਸਾਹ ਵੀ ਨਹੀਂ ਹਲੇ। ਮੇਰੇ ਇੱਕ ਅਪੀਲ ਹੈ ਸਾਰਿਆਂ ਨੂੰ ਕਿ ਜਿਸ ਦਿਨ ਵੀ ਜਿਸ ਦਿਨ ਵੀ ਤੁਹਾਨੂੰ ਮੌਕਾ ਮਿਲ ਜੇ, ਕਿਉਂਕਿ ਪ੍ਰਮਾਤਮਾ ਨੇ ਕਲਮ ਤੁਹਾਡੇ ਹੱਥ 'ਚ।
ਸਰ, ਅੱਜ ਦਾ ਕੀ ਪ੍ਰੋਗਰਾਮ ਸੀਗਾ, ਕੀ ਕਹਿਣਾ ਤੁਹਾਡਾ?
ਅ, ਅੱਜ ਆਲ ਇੰਡੀਆ ਐਸਸੀ ਐਸਟੀ railway EMPLOYEES association ਵੱਲੋਂ ਬਾਬਾ ਸਾਹਿਬ ਜੀ ਨੂੰ ਸਮਰਪਿਤ, ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ, ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਸਮਾਗਮ ਕਰਵਾਇਆ ਗਿਆ ਹੈ। ਔਰ ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ ਵਾਸੀਆਂ ਹੀ ਨੂੰ ਹੀ ਨਹੀਂ ਬਲਕਿ ਦੁ- ਦੇਸ਼ ਦੁਨੀਆ ਦੇ ਵਿੱਚ ਵਸਦੇ ਹੋਏ ਸਾਰੇ ਭਾਰਤ ਵਾਸੀਆਂ ਨੂੰ, ਅੰਬੇਡਕਰ ਵਾਦੀਆਂ ਨੂੰ, ਸਾਰੀ ਦੁਨੀਆ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦੇਣਾ, ਬਹੁਤ ਬਹੁਤ ਵਧਾਈ ਦਿੰਦਾ। ਅੱਜ ਯੂਨੀਅਨ ਦੇ ਜਿਹੜੇ ਅ, ਕਰਤਾ ਧਰਤਾ ਔਰ ਅ, ਆਗੂ ਸਾਹਿਬਾਨ ਸਾਡੇ ਅ, ਸਤੀਸ਼ ਮਹਿਰਾ ਜੀ, ਸਾਡੇ ਪ੍ਰਕਾਸ਼ ਦੋਸ਼ੀ ਜੀ, ਅ, ਮੱਖਣ ਲਾਲ ਜੀ ਔਰ ਵੀ ਬਹੁਤ ਸਾਡੇ ਸਾਥੀ ਨੇ ਜਿਨ੍ਹਾਂ ਨੇ ਅ, ਮੈਂ ਉਹਨਾਂ ਦੇ ਕਈਆਂ ਦੇ ਨਾਮ ਨਹੀਂ ਜਾਣਦਾ, ਲੇਕਿਨ ਬਾਈ ਫੇਸ ਮੈਂ ਉਹਨਾਂ ਨੂੰ ਸਾਰਿਆਂ ਨੂੰ ਜਾਣਦਾ। ਉਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ। ਬਾਬਾ ਸਾਹਿਬ ਦੀ ਸੋਚ ਜਿਹੜੀ ਹੈ, ਉਹ ਅੱਜ ਘਰ ਘਰ ਪਹੁੰਚਾਉਣ ਦੀ ਜ਼ਰੂਰਤ ਹੈ, ਕਿਉਂਕਿ ਇਹ ਬਹੁਤ ਦੁਖਦ ਗੱਲ ਹੈ ਕਿ ਸਾਡੇ ਪੋਲੀਟੀਕਲ ਸਿਸਟਮ ਨੇ, ਸਾਡੇ ਪੋਲੀਟੀਕਲ ਲੀਡਰ ਸਾਹਿਬਾਨ ਜਿਹੜੀਆਂ ਰਵਾਇਤੀ ਪਾਰਟੀਆਂ ਦੇ ਰਹੇ ਨੇ, ਉਹਨਾਂ ਨੇ ਬਾਬਾ ਸਾਹਿਬ ਨੂੰ ਸਿਰਫ ਔਰ ਸਿਰਫ ਦਲਿਤਾਂ ਦਾ ਲੀਡਰ ਦੱਸਿਆ, ਦਲਿਤਾਂ ਦਾ ਮਸੀਹਾ ਦੱਸਿਆ, ਜਦਕਿ ਬਾਬਾ ਸਾਹਿਬ ਸਿਰਫ ਔਰ ਸਿਰਫ ਦਲਿਤਾਂ ਦੇ ਮਸੀਹਾ ਜਾਂ ਦਲਿਤਾਂ ਦੇ ਲੀਡਰ ਨਹੀਂ ਸੀ, ਉਹ ਸਰਵ ਸਮਾਜ ਦੇ ਮਸੀਹਾ ਸੀ। ਅੱਜ ਜੇਕਰ ਰਾਈਟ ਟੂ ਫਰੀਡਮ, ਬੋਲਣ ਦੀ ਸਾਨੂੰ ਆਜ਼ਾਦੀ ਹੈ, ਤਾਂ ਉਹ ਇਕੱਲੇ ਦਲਿਤਾਂ ਨੂੰ ਨਹੀਂ ਮਿਲੀ ਹੈ, ਸਾਰੇ ਦੇਸ਼ ਨੂੰ ਮਿਲੀ ਹੈ। ਸੰਵਿਧਾਨ ਦੀ ਰਚਨਾ ਕੀਤੀ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ। ਜਦੋਂ ਸੰਵਿਧਾਨ ਇਸ ਦੇਸ਼ ਦੇ ਵਿੱਚ ਲਾਗੂ ਹੋਇਆ, ਇਸ ਦੇਸ਼ ਦੇ ਵਿੱਚ ਅ, ਸਮਾਨਤਾ ਦੀ ਗੱਲ ਹੋਈ, ਇਸ ਦੇਸ਼ ਦੇ ਵਿੱਚ ਇਕੁਐਲਿਟੀ ਦੀ ਗੱਲ ਹੋਈ, ਇਸ ਦੇਸ਼ ਦੇ ਵਿੱਚ ਅ, ਜਾਤ ਪਾਤ ਤੋਂ ਉੱਪਰ ਉੱਠ ਕੇ ਦੇਸ਼ ਦੇ ਵਿਕਾਸ ਕਰਨ ਦੀ ਗੱਲ ਹੋਈ। ਸੋ ਇਹ ਜਿਹੜੇ ਬਾਬਾ ਸਾਹਿਬ ਦੀ ਸੋਚ ਹੈਗੀ ਹੈ, ਇਹ ਅੱਜ ਘਰ ਘਰ, ਹਰ ਘਰ 'ਚ ਲਿਜਾਣ ਦੀ ਜ਼ਰੂਰਤ ਹੈ। ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅ, ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਸਾਹਿਬ ਜੀ ਦਾ, ਜਿਨ੍ਹਾਂ ਨੇ ਪੰਜਾਬ ਸਰਕਾਰ ਬਣਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਪੰਜਾਬ ਦੇ ਹਰ ਸਰਕਾਰੀ ਦਫ਼ਤਰ ਦੇ ਵਿੱਚ ਉੱਥੇ ਕਿਸੇ ਪੋਲੀਟੀਕਲ ਲੀਡਰ ਦੀ ਕੋਈ ਫੋਟੋ ਨਹੀਂ ਹੋਵੇਗੀ, ਉੱਥੇ ਕਿਸੇ ਮੁੱਖ ਮੰਤਰੀ ਦੀ ਫੋਟੋ ਨਹੀਂ ਹੋਵੇਗੀ, ਉੱਥੇ ਕਿਸੇ ਮੰਤਰੀ ਦੀ ਫੋਟੋ ਨਹੀਂ ਹੋਵੇਗੀ, ਅ, ਭਾਵੇਂ ਉਹ ਅ, ਛੋਟੇ ਤੋਂ ਛੋਟੇ ਕਿਸੇ ਕਲਰਕ ਦਾ ਰੂਮ ਹੈ ਜਾਂ ਚੀਫ ਸੈਕਟਰੀ ਸਾਹਿਬ ਦਾ ਆਫਿਸ ਹੈ। ਪੰਜਾਬ ਦੇ ਹਰ ਇੱਕ ਆਫਿਸ ਦੇ ਵਿੱਚ ਜੇਕਰ ਕਿਸੇ ਦੀ ਫੋਟੋ ਲੱਗੇਗੀ ਤਾਂ ਉਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਫੋਟੋ ਹੋਏਗੀ ਔਰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਹੋਏਗੀ। ਔਰ ਇਸ ਇਹ ਇਹ ਜਿਹੜੀ ਇਹ ਸੋਚ ਹੈ, ਬਾਬਾ ਸਾਹਿਬ ਦੀ ਸੇਵਾ ਨੂੰ ਸਮਰਪਿਤ ਹੈ। ਔਰ ਮੈਂ ਧੰਨਵਾਦੀ ਹਾਂ ਸੀਐਮ ਸਾਹਿਬ ਦਾ, ਸਮੁੱਚੀ ਲੀਡਰਸ਼ਿਪ ਦਾ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਉਸ, ਕਿਉਂਕਿ ਜਿਹੜੀ ਸੋਚ ਹੈ ਉਹ ਉਦੋਂ ਹੀ ਪਹੁੰਚੇਗੀ ਜਦੋਂ ਉਹਨਾਂ ਦੀਆਂ ਫੋਟੋਜ਼ ਜਿਹੜੀਆਂ ਸਾਡੇ ਹਰ ਘਰ ਤੱਕ, ਹਰ ਦਫ਼ਤਰ ਤੱਕ ਪਹੁੰਚੇਗੀ। ਔਰ ਅੱਜ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਦਾ ਕੋਈ ਵੀ, ਚਾਹੇ ਉਹ ਸੈਮੀ ਗਵਰਨਮੈਂਟ ਹੋ, ਚਾਹੇ ਗਵਰਨਮੈਂਟ ਹੋ, ਅੱਜ ਕੋਈ ਵੀ ਦਫ਼ਤਰ ਇਦਾਂ ਦਾ ਨਹੀਂ ਹੈ ਜਿੱਥੇ ਕਿ ਬਾਬਾ ਸਾਹਿਬ ਦੀ ਫੋਟੋ ਸੁਸ਼ੋਭਿਤ ਨਾ ਹੋਵੇ।